ਲੈ ਵੀ ਮਿੱਤਰੋ, ਉਹੀ ਗੱਲ ਹੋ ਗਈ, ਕਹਿੰਦੇ ਇਸ਼ਕ ਮੁਸ਼ਕ ਦੇ ਚੱਕਰਾਂ ਦੇ ਵਿੱਚ ਮੈਂ ਨਾ ਪੈਂਦੀ ਵੇ, ਵੇ ਮੈਂ ਨਾ ਪੈਂਦੀ ਵੇ। ਇੱਥੇ ਪੈ ਗਈ, ਪਰ ਮੁਸ਼ਕ ਦੇ ਚੱਕਰ 'ਚ ਪੈ ਗਈ, ਤਲਾਕ ਲੈ ਲਿਆ। ਸਿਰਫ ਮੁਸ਼ਕ ਆਇਆ, ਕਿੱਥੋਂ ਆਇਆ ਇਹ ਤੁਹਾਨੂੰ ਮੈਂ ਦੱਸੂ। ਮੁਸ਼ਕ ਆਇਆ ਕਿੱਥੋਂ, ਖਿੱਚ ਕੇ ਆ ਜਾ, ਖਿੱਚ ਕੇ ਲਿਆ। ਬਾਈ ਜੀ, ਮਾਮਲਾ ਕੀ ਹੋਇਆ, ਕਿਉਂ ਦਿੱਤਾ ਤੁਹਾਡੀ ਨੂੰਹ ਨੇ ਤਲਾਕ ਤੁਹਾਡੇ ਮੁੰਡੇ ਨੂੰ?
ਬਾਈ ਜੀ, ਗੱਲ ਇਹ ਆ ਵੀ ਇਹ ਨਾ ਮਹੀਨਾ ਮਹੀਨਾ ਨਹਾਉਂਦਾ ਨਹੀਂਗਾ। ਇਹਨੂੰ ਅਸੀਂ ਬਹੁਤ ਸਮਝਾਇਆ ਵੀ ਮਸਾਂ ਰਿਸ਼ਤਾ ਹੋਇਆ ਤੇ ਤੂੰ ਯਾਰ ਕੀ ਲੈਣਾ ਹੈ, ਤੂੰ ਨਹਾਇਆ ਕਰ।
ਇੱਕ ਮਿੰਟ, ਇੱਕ ਮਿੰਟ।
ਤਾਂ ਹੈਗਾ ਮੈਂ ਪੈਰ।
ਨਹੀਂ ਨਹੀਂ ਨਹੀਂ, ਤੂੰ ਬੇਟੇ ਪਤਾ ਕੀ ਗੱਲ ਆ, ਇਹਨੂੰ ਮੈਂ ਬਹੁਤ ਸਮਝਾਇਆ, ਬਹੁਤ ਗੱਲਾਂ ਇਹਦੇ ਨਾਲ ਟੱਕਰਾਂ ਮਾਰੀਆਂ, ਪਰ ਇਹ ਸਮਝਿਆ ਨਹੀਂਗਾ।
ਬਾਈ ਬੇਇੱਜ਼ਤੀ ਦੇ ਕੰਮ ਆ ਬਾਈ।
ਤੇ ਅਖੀਰ ਉਹਨੇ ਬਾਈ ਕੁੜੀ ਨੇ ਤਲਾਕ ਦੇਣਾ ਹੀ ਸੀਗਾ।
ਨਹੀਂ, ਇਹ ਨਾ ਨਹਾਉਣ ਦਾ ਕੀ ਕਾਰਨ? ਕੋਈ ਇਹਨੂੰ ਬਿਮਾਰੀ ਆ, ਕੋਈ ਚਮੜੀ ਦਾ ਰੋਗ ਆ, ਕੋਈ ਹੋਰ ਗੱਲ?
ਕੋਈ ਬਿਮਾਰੀ ਨਹੀਂ ਬਾਈ ਜੀ, ਪਤਾ ਨਹੀਂ ਕੀ ਇਹ ਖਾਂਦਾ ਕੀ ਨਹੀਂ ਖਾਂਦਾ, ਕੀ ਗੱਲ ਆ ਕੀ ਬਾਤ ਆ, ਬਸ ਕੋਈ ਐ ਪਤਾ ਨਹੀਂਗਾ। ਇਹਨੂੰ ਬਹੁਤ ਇਹਦੇ ਨਾਲ ਟੱਕਰਾਂ ਮਾਰੀਆਂ।
ਪਿਆ ਹੀ ਰਹਿੰਦਾ ਬਸ।
ਹਾਂ, ਪਿਆ ਹੀ ਰਹਿੰਦਾ ਬਸ, ਆਲਸੀ ਆ ਬਸ, ਜਿਵੇਂ ਮਰਜ਼ੀ ਲਾ ਲਓ।
ਨਹੀਂ ਬਾਈ ਯਾਰ, ਉਹੀ ਕਹੀ ਜਾਂਦਾ ਡੈਡੀ ਯਾਰ, ਤੂੰ ਕਿਉਂ ਤੂੰ ਵੀ ਬੇਇੱਜ਼ਤੀ ਕਰੀ ਜਾਂਦਾ ਯਾਰ।
ਉਹ ਨਹੀਂ ਕਾਕੇ, ਪਤਾ
ਨਹੀਂ, ਪਰ ਗੱਲ ਤਾਂ ਸੱਚ ਆ। ਵੇਖੋ, ਇਹ ਵੇਖੋ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਹੁੰਦੇ ਆ। ਇੱਕ ਮਿੰਟ।
ਕੱਲ ਨਹਾਤਾ ਮੈਂ।
ਕਿੰਨੇ ਕਿੰਨੇ ਟਾਈਮ ਬਾਅਦ ਨਹਾਤਾ ਕੱਲ ਤੂੰ?
ਕੱਲ ਬਾਬਾ ਕਿੱਦੇ ਉਹਦੇ ਨਹਾਤਾ ਸੀਗਾ ਜਦੋਂ ਮੈਨੂੰ ਤੇ ਕਿਹਾ ਸੀਗਾ।
ਕਿੰਨੇ ਦਿਨ ਹੋ ਗਏ ਅੰਦਾਜ਼ਾ, ਕਿੰਨੇ ਦਿਨ ਹੋ ਗਏ?
15, 10 15 ਦਿਨ ਹੋ ਗਏ।
10 15 ਕੇ ਵੱਧ ਹੋ ਗਏ?
10 15 ਦਿਨਾਂ ਤੋਂ ਵੱਧ ਹੀ ਹੋ ਗਏ, 20 25 ਦਿਨ ਹੋ ਗਏ।
ਲੈ ਫਿਰ ਮਹੀਨਾ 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 ਨਹੀਂ ਇਹ ਬੰਦਾ ਨਹਾਉਂਦਾ।
ਬਾਈ ਬਾਬਾ ਯਾਰ ਹੁਣ ਇਹਨਾਂ
ਜੇ ਇਹ ਨਹਾਉਂਦਾ ਹੁੰਦਾ ਇਹ ਕੰਮ ਹੋਣਾ ਹੀ ਨਹੀਂ ਸੀਗਾ ਵੀਰੇ। ਪਤਾ ਕੀ ਗੱਲ ਹੈ, ਘਰ ਵਾਲੀ ਕਹਿੰਦੀ ਵੀ ਹੁਣ ਇਹਦੇ ਚ ਸਮੈਲ ਆਉਂਦੀ ਆ, ਹੁਣ ਦੱਸੋ ਕੀ ਕੀਤਾ ਜਾਵੇ।
ਨਹੀਂ ਡੈਡੀ, ਮੇਰੀ ਗੱਲ ਸੁਣੀ ਇੱਕ ਮਿੰਟ।
ਮੁਸ਼ਕ ਮਾਰਦਾ ਇਹ ਕਹਿੰਦੇ।
ਨਹੀਂ, ਤੂੰ ਕੈਮਰੇ ਮੂਹਰੇ ਡੈਡੀ ਮੇਰੀ ਬੇਇੱਜ਼ਤੀ ਕਰੀ ਜਾਂਦਾ ਮੈਂ।
ਫਿਰ ਯਾਰ ਬੇਇੱਜ਼ਤੀ ਨਹੀਂ ਗੱਲ, ਇੱਕ ਮਿੰਟ ਗੱਲ ਵੀਰੇ, ਇੱਕ ਮਿੰਟ ਵੀਰੇ, ਤੂੰ ਨਹਾਉਂਦਾ ਨਹੀਂ, ਤਲਾਕ ਤਾਂ।
ਪੱਤਰਕਾਰ, ਮੇਰੀ ਗੱਲ ਸੁਣ ਇੱਕ ਮਿੰਟ। ਡੈਡੀ ਕਹੇ ਤਾਂ ਮੇਰਾ ਪੱਖ ਲੈ ਲਿਆ ਕਰ, ਪਿੰਡ ਦੇ ਵਿੱਚ ਵੀ ਤੂੰ ਮੈਨੂੰ ਮੇਰਾ ਪੱਖ ਕਦੇ ਨਹੀਂ ਲਿਆ ਤੂੰ।
ਮੇਰੀ ਗੱਲ ਪੱਖ ਨੂੰ, ਮੇਰੀ ਗੱਲ ਸੁਣ ਬੇਟੇ, ਤੈਨੂੰ ਬਹੁਤ ਸਮਝਾਇਆ।
ਐਂ ਜਿਹਾ ਕਾਹਤੋਂ ਕਰਦਾ
ਬਹੁਤ ਸਮਝਾਇਆ ਤੈਨੂੰ, ਬਹੁਤ ਸਮਝਾਇਆ ਤੈਨੂੰ।
ਐ ਕਿ
ਦੇਖੋ, ਆਏ ਐ ਜੇ ਇਹ ਐ ਜੇ ਕਿਉਂ ਕਰਦਾ ਐ ਜੇ?
ਐ ਜੇ ਬਸ ਪਤਾ ਨਹੀਂ ਕੀ ਬਿਮਾਰੀ ਐ ਇਹਨੂੰ।
ਨਹਾਉਂਦਾ ਜਮਾਂ ਹੀ ਨਹੀਂ।
ਨਾ ਨਹਾਉਂਦਾ ਹੁੰਦਾ ਤਾਂ ਫਿਰ ਗੱਲ ਹੀ ਨਹੀਂ ਸੀ।
ਅੱਛਾ ਇਹ ਦੱਸੋ ਬਾਈ ਜੀ, ਇਹ ਦੱਸੋ ਤੁਸੀਂ ਵੀ ਵਿਆਹ ਨੂੰ ਕਿੰਨਾ ਟਾਈਮ ਹੋਇਆ ਸੀ ਇਹਦੇ ਨੂੰ?
ਵਿਆਹ ਨੂੰ ਬਾਈ ਆ ਸਾਰਾ 2-2.5 ਮਹੀਨੇ ਹੋਏ ਆ।
ਬਸ।
ਹਾਂ।
ਅੱਛਾ, ਕੁੜੀ ਨੇ, ਤੁਹਾਡੀ ਨੂੰਹ ਨੇ ਕਦੇ ਤੁਹਾਨੂੰ ਨਹੀਂ ਸ਼ਿਕਾਇਤ ਕੀਤੀ ਵੀ ਪਾਪਾ ਜੀ ਇਹ ਨਹਾਉਂਦਾ ਨਹੀਂ ਜਾਂ?
ਸ਼ਿਕਾਇਤ ਕਰਦੀ ਸੀ, ਇਹਨੂੰ ਮੈਂ ਬਹੁਤ ਵਾਰੀ ਕਿਹਾ ਵੀ ਯਾਰ ਇਹ ਮਸਾਂ ਤੈਨੂੰ ਪਤਾ ਕਿਵੇਂ ਰਿਸ਼ਤਾ ਹੋਇਆ, ਗੱਪ ਗੁੱਪ ਮਾਰ ਕੇ ਮਸਾਂ ਆਪਾਂ ਰਿਸ਼ਤਾ ਕਰਾਇਆ ਸੀਗਾ ਇਹ, ਤੇ ਇਹਨੇ ਫੇਰ ਵੀ ਇਹਦੇ ਬਾਵਜੂਦ ਸਮਝਿਆ ਹੀ ਨਹੀਂ ਜਾ ਬਈ ਕਰੀਏ ਕੀ।
ਵੀ ਜੇ ਐਵੇਂ ਆਪਾਂ ਆਮ ਹੀ ਸੁਭਾਵਿਕ ਇਹ ਗੱਲ ਕਹਿ ਦਿੰਦੇ ਆ ਵੀ ਜਿਹੜਾ ਕੋਈ ਮੁੰਡਾ ਜਾਂ ਨਸ਼ਾ ਕਰਦਾ ਜਾਂ ਗਲਤ ਆਦਤਾਂ ਜਾਂ ਉਹਦੇ 'ਚ ਕੋਈ ਇਦਾਂ ਦੇ ਔਗਣਾ, ਵੀ ਕਿਵੇਂ ਨਾ ਕਿਵੇਂ ਕਰਕੇ ਉਹਦਾ ਜਿਹੜਾ ਰਿਸ਼ਤਾ ਹੋ ਜੇ, ਉਸ ਤੋਂ ਬਾਅਦ ਉਹ ਸਹੀ ਹੋ ਜੂ। ਆਪਾਂ ਆਮ ਹੀ ਕਹਿ ਦਿੰਦੇ ਵੀ ਵਿਆਹ ਤੋਂ ਬਾਅਦ ਇਹ ਬੰਦਾ ਜਿਹੜਾ ਸੁਧਰ ਜੂਗਾ, ਹਨਾ? ਇਹੀ ਗੱਲ ਹੋ
ਹਾਂ, ਇਸੇ ਕਰਕੇ ਹੀ ਕੀਤਾ ਸੀ ਅਸੀਂ, ਆਖਿਆ ਚਲੋ ਵਿਆਹ ਤੋਂ ਬਾਅਦ ਚ ਬਈ ਵਧੀਆ ਬੰਦਾ ਬਣ ਜੂਗਾ ਇਹ, ਪਰ ਇਹਦੀਆਂ ਆਦਤਾਂ ਦਾ ਕੋਈ ਸੁਧਾਰ ਨਹੀਂ।
ਨਹੀਂ, ਜਦੋਂ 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 ਇੱਕ ਮਿੰਟ ਵੀਰੇ, ਜਦੋਂ ਪਹਿਲਾਂ ਸੀ, ਮੰਨ ਲਓ ਇਹਦੀ ਮੈਰਿਜ ਨਹੀਂ ਹੋਈ ਸੀ, ਉਦੋਂ ਵੀ ਇਹੀ ਚੀਜ਼ ਸੀ, ਨਹਾਉਂਦਾ ਨਹੀਂ ਸੀ?
ਉਦੋਂ ਹੀ ਇਹ ਚੀਜ਼ ਸੀ, ਪਰ ਐ ਆ ਉਦੋਂ ਸਾਨੂੰ ਪਤਾ ਨਹੀਂ ਸੀ ਲੱਗਦਾ। ਪਰ ਜਦੋਂ ਹਾਂ ਹੁਣ ਜਦੋਂ ਇਹਦੇ ਘਰ ਵਾਲੀ ਨੇ ਦੱਸਿਆ, ਸਾਰਾ ਕੁਝ ਖੁਲਾਸਾ ਕੀਤਾ ਵੀ ਬਾਈ ਇਹ ਨਹਾਉਂਦਾ ਨਹੀਂਗਾ।
ਬਾਈ ਜੀ, ਕੀ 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 ਕਾਰਨ ਆ, ਪ੍ਰੋਬਲਮ ਕੀ ਹੈ, ਨਾ ਨਹਾਉਣ ਦੀ ਕੀ ਗੱਲ ਵਾ?
ਨਾ ਨਾ ਹੁੰਦੀ ਬਈ ਯਾਰ, ਇਹ ਤੁਹਾਨੂੰ ਪ੍ਰੋਬਲਮ ਹੈ ਬਈ ਮੈਂ
ਤੂੰ ਐਂ ਟੇਢਾ ਐ ਖੜ, ਸਿੱਧਾ ਖੜ, ਕੋਈ ਨਹੀਂ। ਨਹਾਉਂਦਾ ਕਿਉਂ ਨਹੀਂ?
ਬਈ ਜਿਵੇਂ ਮੂੰਹ ਹੱਥ ਧੋ ਲਿਆ।
ਮੂੰਹ ਹੱਥ ਧੋ ਲਿਆ, ਹਾਂ।
ਮੂੰਹ ਹੱਥ ਧੋ ਕੇ ਵਾਲਾਂ ਤੇ ਪਾਣੀ ਮਾਰ ਲਿਆ, ਤੇ ਫਿਰ ਉਹਦੇ ਨਾਲ ਫਿਰ ਕੀ ਹੋ ਗਿਆ?
ਤੇ ਜੇ ਬਾਕੀ ਪਿੰਡੇ ਤੇ ਪਾਲੇਗਾ ਫਿਰ ਗ੍ਰਹਿਣ ਲੱਗ ਜੂ, ਬਾਕੀ ਪਿੰਡੇ ਤੇ ਨਹੀਂ ਪਾਣੀ ਪਾਉਂਦਾ?
ਯਾਰ ਬਾਈ, ਬਾਕੀ ਪਿੰਡਾਂ ਕਿਸੇ ਨੇ ਦੇਖਣਾ?
ਪਿੰਡਾ ਤੁਸੀਂ ਇਹ ਦੇਖੋ, ਇਹ ਘਰਦਿਆਂ ਨੂੰ ਇਹ ਝੂਠ ਮਾਰਦਾ ਰਿਹਾ ਵੀ ਮੈਂ ਨਹਾ ਲਿਆ, ਵਾਲ ਜੇ ਧੋ ਲੈਣੇ, ਮੂੰਹ ਜਾਂ ਧੋ ਲੈਣਾ ਮਾੜਾ ਮੋਟਾ ਜਾਂ, ਗਰਮੀ 'ਚ ਵੀ ਐਂ ਕਰਦਾ?
ਹਾਂ।
ਤੁਸੀਂ ਦੇਖੋ ਗਰਮੀ 'ਚ ਇਹ ਬੰਦਾ, ਨਹੀਂ ਤਾਂ ਗਰਮੀ 'ਚ ਆਪਾਂ ਚਾਰ ਚਾਰ ਹੀ ਨਹਾਉਣੇ ਆ। ਉਸ ਤੋਂ ਬਾਅਦ ਇਹਦਾ ਰਿਸ਼ਤਾ ਹੁੰਦਾ, ਗੱਪ ਗੁੱਪ ਮਾਰ ਕੇ ਇੱਧਰ ਉੱਧਰ ਕਰਕੇ ਵੀ ਚੱਲ ਮੁੰਡਾ ਸੁਧਰ ਜੂ, ਇਹਦਾ ਵਿਆਹ ਕਰਾ ਦਿਓ। ਬਹੁਤ ਕੁਛ ਕੀਤਾ ਘਰਦਿਆਂ ਨੇ ਇਹਨਾਂ ਦੇ ਨੇ, ਹਨਾ। ਪਰ ਤੁਸੀਂ ਇਹ ਦੇਖੋ, ਉਸ ਤੋਂ ਬਾਅਦ ਇਹਦੀ ਜਦੋਂ ਮੈਰਿਜ ਹੋ ਗਈ ਆ, ਬਾਅਦ ਦੇ ਵਿੱਚ ਘਰ ਵਾਲੀ ਨੇ ਦੱਸਿਆ ਵੀ ਇਹ ਨਹੀਂ ਨਹਾਉਂਦਾ ਮਹੀਨਾ ਮਹੀਨਾ, ਇਹਦੇ ਚੋਂ ਮਾਰਦਾ ਕੱਟੇ ਵਰਗਾ ਮੁਸ਼ਕ, ਠੀਕ ਆ। ਉਹ ਮੁਸ਼ਕ ਦੇ ਕਾਰਨ ਆ ਜਿਹੜਾ ਗੱਲ ਇੱਥੋਂ ਤੱਕ ਪਹੁੰਚ ਗਈ। ਬਹੁਤ ਵਾਰੀ ਸਲਾਹਾਂ ਵੀ ਹੋਈਆਂ, ਸਮਝਾਇਆ ਵੀ ਗਿਆ, ਉਸ ਤੋਂ ਬਾਅਦ ਸਿੱਧਾ ਤਲਾਕ ਹੋਇਆ ਜੀ।
ਜਦੋਂ ਨਾ ਇਹ ਜਦੋਂ ਇਹਦਾ ਵਿਆਹ ਸੀਗਾ, ਇਹਨੂੰ ਉਦੋਂ ਵੀ ਅਸੀਂ ਕੁੱਟ ਕੇ ਨਵਾਇਆ।
ਕਾਰਨ ਕਿਉਂ, ਉਹਦੇ ਕਿਉਂ?
ਬਸ ਐਂ ਆ, ਪਤਾ ਕੀ ਗੱਲ, ਇਹ ਜਿੱਦ ਕਰਦਾ ਸੀ ਮੈਂ ਨਹਾਉਣਾ ਨਹੀਂ, ਮੈਂ ਨਹਾਉਣਾ ਨੀ।
ਐ ਤੁਹਾਨੂੰ ਕਿਤੇ ਐ ਤਾਂ ਨਹੀਂ ਕਹਿੰਦਾ ਵੀ ਮੈਂ ਤਾਂ ਨਹਾ ਲਿਆ ਰਾਤ?
ਹਾਂ, ਐ ਬਥੇਰੇ ਝੂਠ ਤੂਫਾਨ ਮਾਰੇ ਨੇ, ਪਰ ਅਸੀਂ ਫੇਰ ਵੀ ਅਸੀਂ ਕੁੱਟ ਕੇ ਇਹਨੂੰ ਨਵਾਇਆ ਵੀ ਅੱਜ ਤੇਰੀ ਬਰਾਤ ਆ।
ਨਹੀਂ। ਡੈਡੀ, ਮੇਰੀ ਗੱਲ ਸੁਣ ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ ਵੀਰੇ, ਗੱਲ ਪੂਰੀ ਹੋਣ ਦੇ।
ਜਿੱਦੇ ਮੈਨੂੰ ਵੇਖਣ ਆਏ ਸੀਗੇ ਤੁਸੀਂ, ਉਹਦੇ ਕਹਿੰਦੇ ਵੀ ਨਹਾ ਕੇ ਆ। ਇੱਕ ਮਿੰਟ ਗੱਲ ਸੁਣੀ।
ਸੀਗਾ, ਪਰ ਤੂੰ ਉਹਦੇ ਵੀ ਤੈਨੂੰ
ਤੂੰ ਮੈਨੂੰ ਐ ਦੱਸ, ਉਹਦੇ ਮੈਂ ਨਹਾਤਾ ਸੀ ਕਿ ਨਹੀਂ?
ਉਹ ਪਤਾ ਕੀ ਗੱਲ, ਉਹਦੇ ਵੀ ਨਹੀਂ ਤੂੰ ਨਹਾਤਾ ਸੀ। ਅਸੀਂ ਆਖਿਆ ਚੱਲ ਵਿਆਹ ਤੋਂ ਬਾਅਦ ਸੁਧਾਰ ਹੋ ਜਾਊਗਾ।
ਉਹਦੇ ਮੈਂ ਮੂੰਹ ਬਾਈ ਜਦੋਂ ਮੈਨੂੰ ਵੇਖਣ ਆਏ ਸੀ, ਜਿੱਦੇ ਮੈਨੂੰ ਵੇਖਣ ਆਏ ਸੀਗੇ, ਇਹ ਕਹਿੰਦੇ ਵੀ ਨਹਾ ਕੇ ਆ ਜਾ, ਫੇਰ ਰਾਤ ਤੈਨੂੰ ਵੇਖਣ ਆਉਣਾ।
ਪਰ ਵਿਆਹ ਤੋਂ ਬਾਅਦ ਇਹਦਾ ਕੋਈ ਸੁਧਾਰ ਨਹੀਂ ਹੋਇਆ। ਇਹਨੇ ਖੀਰ ਆ
ਮੈਂ ਕਿਹਾ ਵੀ ਠੀਕ ਹੈ, ਨਹਾ ਲੈਣਾ ਮੈਂ। ਇਹਨਾਂ ਨੇ ਕਿਹਾ, ਕਹਿੰਦੇ ਵੀ ਅੱਜ ਬੰਦਾ ਬਣ ਜਾ, ਨਹਾ ਲਈ, ਵਿਆਹ ਮਸਾ ਰਿਸ਼ਤਾ ਆ। ਮੈਂ ਵੀ ਗਿਆ ਤਾਂ ਆਦਾ ਮੂੰਹ ਹੱਥ ਧੋਤਾ ਚੰਗੀ ਤਰ੍ਹਾਂ, ਬੋਦੇ ਨੂੰ ਪਾਣੀ ਲਾਇਆ, ਮੈਂ ਥੱਲੇ ਆ ਗਿਆ।
ਨਹੀਂ, ਮੈਨੂੰ ਇੱਕ ਗੱਲ ਦੱਸ ਮੇਰਾ ਵੀ।
ਪਤਾ ਨਹੀਂ ਲੱਗਿਆ ਮੈਂ ਨਹਾਤਾ ਕਿ ਨਹੀਂ। ਲੈ ਵੀ।
ਲਾ ਲਾ, ਦੇਖੋ ਕਿੰਨਾ ਚਲਾਕ ਬਣਦਾ ਕਿੰਨਾ। ਤੂੰ ਮੈਨੂੰ ਇੱਕ ਗੱਲ, ਇਹ ਗੱਲ ਦੱਸ ਮੇਰਾ ਭਰਾ ਵੀ ਨਹਾਉਣ ਚ ਕੀ ਪ੍ਰੋਬਲਮ ਆ ਤੈਨੂੰ?
ਬਈ ਮੈਂ ਇੱਕ ਵੀਡੀਓ ਤੇ ਪੜਿਆ ਸੀਗਾ, ਉਹ ਕਹਿੰਦੇ ਜਦੋਂ ਬਈ ਬੰਦਾ ਜੇ ਬਾਹਰ ਨਹਾਵੇ ਉਹ ਛੇਤੀ ਮਰਦਾ।
ਲਓ ਜੀ, ਖੁਲਾਸਾ ਹੋ ਚੁੱਕਿਆ, ਇੱਕ ਹੋਰ ਖੁਲਾਸਾ ਹੋਇਆ ਹੈ। ਤਲਾਕ ਹੋ ਗਿਆ ਨਾ ਨਹਾਉਣ ਕਰਕੇ। ਮੁੰਡਾ ਕਹਿੰਦਾ ਮੈਂ ਤਾਂ ਨਹੀਂ ਨਹਾਉਂਦਾ ਸੀ, ਮੈਂ ਕਿਤੋਂ ਪੜਿਆ, ਕੋਈ ਵੀਡੀਓ ਦੇਖੀ ਸੀ ਕਿ ਨਹਾਉਣ ਦੇ ਨਾਲ ਬੰਦਾ ਜਿਹੜਾ ਹੈਗਾ ਉਹ ਛੇਤੀ ਮਰ ਜਾਂਦਾ। ਪਰ ਇੱਥੇ ਤੁਸੀਂ ਵੇਖੋ, ਜਦੋਂ ਕੋਈ ਬੰਦਾ ਸੱਚਮੁੱਚ ਮਰ ਜਾਂਦਾ, ਆਖਰਕਾਰ ਉਸ ਮੁਰਦੇ ਨੂੰ ਵੀ ਵਧੀਆ ਤਰੀਕੇ ਨਾਲ ਨਿਭਾਇਆ ਜਾਂਦਾ ਵੀ ਇਹਦਾ ਜਾਂਦੀ ਵਾਰ ਦਾ ਇਹ ਇਸ਼ਨਾਨ ਆ। ਕਿ ਤੁਹਾਨੂੰ ਜਦੋਂ ਇਹ ਛੋਟਾ ਸੀ, ਬਚਪਨ ਚ ਸੀ, ਇਹਨਾਂ ਦੀ ਮਦਰ, ਇਹਨਾਂ ਦੀ ਮੰਮੀ ਉਦੋਂ ਨਵਾਉਂਦੀ ਸੀ ਇਹਨੂੰ?
ਉਦੋਂ ਤਾਂ ਨਵਾਉਂਦੇ ਸੀਗੇ, ਉਦੋਂ ਤਾਂ ਨਾ ਸਮਝ ਸੀ। ਜਦੋਂ ਇਹਨੂੰ ਸਮਝ ਆ ਗਈ, ਉਦੋਂ ਬਾਅਦ ਚ ਹਟਿਆ ਇਹ ਨਹਾਉਣੋਂ। ਵੀ ਜਦੋਂ ਇਹ
ਮੈਂ ਡੈਡੀ ਤੈਨੂੰ ਵੀ ਆਖਿਆ ਸੀਗਾ ਨਾ ਉਹਦੇ ਵੀ ਨਾ ਨਹਾਇਆ ਕਰ, ਆਹ ਵੇਖ ਹੱਥ ਕਾਲੇ ਕਰੀ ਫਿਰਦਾ ਨਾ।
ਨਹੀਂ, ਐ ਤਾਂ ਮੈਂ ਤਾਂ ਕੰਮ ਕਰਦਾ।
ਇਹ ਤਾਂ ਕੰਮ ਕਰਦਾ। ਤੁਸੀਂ ਅੱਜ ਵੀ ਇਹਦਾ ਫਾਦਰ ਸਾਹਿਬ ਕੰਮ ਕਰਦੇ ਆ, ਇਹ ਕੋਈ ਕੰਮ ਕੁਮ ਕਰਦਾ?
ਵੇਖੋ ਤਾਂ ਕਰਕੇ ਹੱਥ ਕਾਲੇ ਆ। ਇਹ ਕੰਮ ਕੁੰਮ ਤਾਂ ਬਈ ਕਰਦਾ, ਘੱਟ ਵੱਧ ਹੀ ਕਰਦਾ। ਬਸ ਇਹ ਆ ਵੀ ਜਦੋਂ ਕਹਿ ਦਈਏ ਆਲਸੀ ਜਿਹਾ ਹੈਗਾ ਵੀ ਉਦੋਂ ਕੰਮ ਕਰ।
ਮੇਨ ਗੱਲ ਕੀ ਦੱਸੀ ਘਰਾਂ ਵਾਲੀ ਨੇ ਵੀ ਇਹਦੇ ਵਿੱਚੋਂ ਮੁਸ਼ਕ ਮਾਰਦਾ ਵੀ ਤਾਂ?
ਇਹਦੇ ਵਿੱਚੋਂ ਸਮੈਲ ਆਉਂਦੀ ਆ ਉਹ ਕਹਿੰਦੀ, ਤੇ ਐਂ ਕਰਕੇ ਵੀ ਮੈਂ ਤਾਂ ਕਰਕੇ ਵੀ ਮੈਨੂੰ ਤਾਂ।
ਕਿਤੇ ਇਹ ਵੀ ਗੱਲ ਸੁਣਨ ਚ ਆਈ ਸੀ ਵੀ ਤੁਹਾਡੀਆਂ ਪੰਚਾਇਤਾਂ ਵੀ ਇਕੱਠੀਆਂ ਹੋਈਆਂ, ਵੀ ਸਮਝਾਇਆ ਵੀ ਗਿਆ ਇਹਨੂੰ ਵੀ ਤਲਾਕ ਤਾਂ ਅੰਤ ਨੂੰ ਹੋਇਆ ਜਦੋਂ ਇਹ ਨਹੀਂ
ਬਹੁਤ ਵਾਰੀ ਸਮਝਾਇਆ ਗਿਆ, ਪਰ ਇਹ ਸਮਝਿਆ ਨਹੀਂ ਆ ਇਸ ਗੱਲ।
ਕਿਉਂ ਬਾਈ ਯਾਰ, ਤੈਨੂੰ ਨਹੀਂ ਲੱਗਿਆ ਵੀ ਤੇਰੇ ਮਾਂ ਪਿਓ ਨੇ ਵਿਆਹ ਤੇ ਖਰਚਾ ਕੀਤਾ ਹਨਾ, ਤੇਰੇ ਘਰਾਂ ਵਾਲੀ ਆ, ਬੇਇੱਜ਼ਤੀ ਇਹਨਾਂ ਦੀ ਪਿੰਡ ਚ ਹੋਊ, ਤੇਰੀ ਹੋਊ, ਤੈਨੂੰ ਇਹ ਗੱਲ ਸਮਝ ਨਹੀਂ?
ਫਿਰ ਬਾਈ ਬੇਇੱਜ਼ਤੀ ਦੇ ਵਿੱਚ ਨਹਾਉਣ ਨਾਲ ਕੀ ਹੋ ਜਾਊਗਾ? ਮੈਂ ਪਰਫਿਊਮ ਲਾ ਲੈਂਦਾ ਹੁੰਦਾ, ਬੋਡੀ ਪਰਫਿਊਮ। ਬੋਡੀ ਪਰਫਿਊਮ ਕਾਹਦੇ ਵਾਸਤੇ ਬਣੇ ਆ? ਮੈਂ ਬਈ ਮੈਂ YouTube ਤੇ ਦੇਖਿਆ ਵੀਡੀਓ, ਮੈਂ ਤੁਹਾਨੂੰ ਭੇਜ ਦੂੰਗਾ। ਉਹ ਕਹਿੰਦਾ ਜਿਹੜਾ ਨਹੀਂ ਨਹਾਉਂਦਾ ਉਹ ਬੰਦਾ ਲੰਮੀ ਉਮਰ ਭੋਗਦਾ।
ਇਸ ਕਿਹੜੀਆਂ ਕਿਹੜੀਆਂ ਚੀਜ਼ਾਂ YouTube ਤੋਂ ਵੇਖਦਾ ਤੂੰ?
ਮੈਂ ਬੜਾ ਕੁਝ ਵੇਖਣਾ ਬਈ, ਮੈਂ ਅੰਦਰ ਪਿਆ YouTube ਵੀ ਚਲਾਈ ਜਾਂਦਾ, ਉਹਦੇ ਤੇ ਦੱਸਿਆ ਵੀ ਜੇ ਆਪਾਂ ਮੂੰਹ ਹੱਥ ਧੋ ਕੇ ਵਾਲ ਆਪਾਂ ਕਿਵੇਂ ਧੋਖਾ ਦੇਣਾ ਘਰਦਿਆਂ ਨੂੰ, ਉਹ ਵੀ ਮੈਂ ਉੱਥੇ ਦੇਖਿਆ ਮੈਂ ਮੂੰਹ।
ਤੁਹਾਡੀ ਦੀ ਤੁਸੀਂ ਕਮਾਲ ਦੀ ਗੱਲ ਸੁਣੋਗੇ, ਇਸ ਬੰਦੇ ਦੀ YouTube ਤੇ ਹਰ ਚੀਜ਼ ਇਹ ਵੇਖ ਰਿਹਾ, ਘਰਦਿਆਂ ਨੂੰ ਧੋਖਾ ਦੇਣਾ ਕਿਵੇਂ ਆ, ਘਰਦਿਆਂ ਨੂੰ ਹਨੇਰੇ 'ਚ ਕਿਵੇਂ ਰੱਖਣਾ, ਇਹ ਸਾਰਾ ਕੁਝ YouTube ਤੋਂ ਸਿੱਖਦਾ।
ਬਈ ਉੱਥੇ ਇੱਕ ਵੀਡੀਓ ਹੈਗੀ ਮੇਰਾ ਚੈਨਲ, ਉਹ ਦੱਸਦੇ ਆ ਬਈ ਨਹਾਉਣਾ ਨਹੀਂ ਹੈਗਾ, ਜੇ ਨਹਾਓਗੇ ਤੁਹਾਡੀ ਉਮਰ ਲੰਬੀ ਹੋਊਗੀ, ਮਰ ਜਾਓਗੇ ਜੇ ਨਹੀਂ ਨਹਾਉਂਦੇ ਉਮਰ ਲੰਬੀ ਹੋਊਗੀ। ਜੇ ਤੁਹਾਡੇ ਘਰ ਦੇ ਕਹਿੰਦੇ ਆ ਕਿ ਤੂੰ ਨਹਾ ਨਹਾ ਨਹਾ, ਕਹਿੰਦਾ ਤੁਸੀਂ ਬਈ ਜਾਣਾ ਟੂਟੀ ਛੱਡਣੀ ਆ ਤੱਤੇ ਪਾਣੀ ਵਾਲੀ, ਮੂੰਹ ਤੇ ਪਾਣੀ ਮਾਰਨਾ।
ਅੱਛਾ।
ਮੂੰਹ ਤੇ ਪਾਣੀ ਮਾਰਨਾ, ਵਾਲਾਂ ਤੇ ਪਾਣੀ ਮਾਰਨਾ, ਹੱਥ ਧੋ ਲੈਣੇ, ਪੈਰ ਧੋ ਲੈਣੇ।
ਨਹੀਂ, ਤੁਸੀਂ YouTube ਤੋਂ ਇਹ ਸਿੱਖਿਆ ਵੀ ਜਿਹੜਾ ਬੰਦਾ ਨਹਾਉਂਦਾ ਨਹੀਂ ਉਹਦੀ ਲੰਮੀ ਉਮਰ ਹੁੰਦੀ ਆ, ਇਹ ਨਹਾਉਂਦਾ ਨਹੀਂ, ਘਰਾਂ ਵਾਲੀ ਇਹਨੂੰ ਤਲਾਕ ਦੇਗੀ ਵੀ ਇਹ ਚੋਂ ਮੁਸ਼ਕ ਮਾਰਦਾ, ਠੀਕ ਆ।
ਮੈਂ ਡੈਡੀ ਨੂੰ ਵੀ ਕਿਹਾ ਸੀਗਾ ਵੀ ਤੂੰ ਕਿਉਂ ਨਿੱਤ ਨਹਾਉਣਾ, ਵੀ ਤੂੰ ਛੇਤੀ ਮਰ ਜਾਏਗਾ।
ਜੇ ਇਹ ਨਾ ਨਹਾਉਂਦਾ ਤਾਂ ਤੂੰ ਹੋਣਾ ਹੀ ਨਹੀਂ ਸੀ, ਤੂੰ ਇਹ ਸੋਚ।
ਮੈਂ ਹੁਣ ਸਮਝਾਇਆ ਇਹਨੂੰ ਨਾ, ਮੈਂ ਵੀ ਤੂੰ ਆਪਾਂ ਤੂੰ ਨਿੱਤ।
ਅੱਛਾ, ਜਦੋਂ ਤੂੰ ਜੰਗਲ ਪਾਣੀ ਜਾਣਾ ਤੜਕੇ ਹੱਥ ਧੋਣਾ?
ਉਹ ਕੀਸੀ ਚੱਲਦੀ।
ਕੀਸੀ। ਤੁਸੀਂ ਦੇਖੋ ਇਹ ਬੰਦਾ ਦੁਨੀਆ ਦਾ, ਮੇਰਾ ਬਾਈ ਪਾਇਓ ਨਾ, ਇਹ ਰਿਕੁਐਸਟ ਆ ਚੰਗਾ। ਤੁਸੀਂ ਇਹ ਚੀਜ਼ ਵੇਖੋ, ਇਹ YouTube ਤੋਂ ਹਰ ਚੀਜ਼ ਸਿੱਖ ਰਿਹਾ। ਸਵੇਰੇ ਕਹਿੰਦਾ ਜਦੋਂ ਮੈਂ ਜੰਗਲ ਪਾਣੀ ਜਾਣਾ ਮੈਂ ਉਦੋਂ ਵੀ ਹੱਥ ਨਹੀਂ ਧੋਂਦਾ, ਮੇਰਾ ਕੰਮ ਕੀਸੀ ਤੇ ਚੱਲ ਰਿਹਾ, ਸਿਰਫ ਕੀਸੀ ਤੇ ਕੰਮ ਚੱਲ ਰਿਹਾ ਇਸ ਬੰਦੇ ਦਾ। ਤੁਸੀਂ ਸੋਚੋ ਜੀ। ਕੀ ਕੀ ਚੱਕਰ ਆ ਬਾਈ ਯਾਰ ਇਹ? ਤੈਨੂੰ ਆਪਣੇ ਆਪ ਨੂੰ ਰਾਤ ਨੂੰ ਨੀਂਦ ਆ ਜਾਂਦੀ ਹੈ, ਪਿੰਡੇ ਤੇ ਖੁਰਕ ਨਹੀਂ ਲੜਦੀ, ਕੋਈ ਇਦਾਂ ਦਾ ਸਿਸਟਮ ਨਹੀਂ?
ਬਈ ਮੇਰਾ ਬਿਸਤਰਾ, ਮੇਰਾ ਮੰਜਾ, ਉਹ ਮੇਰਾ ਪਿਆਰ ਆ, ਉਹਦੇ ਵਿੱਚ ਮੈਂ ਵੜਦਾ, ਮੈਨੂੰ ਕੁਛ ਮੈਨੂੰ ਵਧੀਆ ਮਹਿਸੂਸ ਹੁੰਦਾ।
ਨਹੀਂ ਕਦੇ ਵੀ ਤੇਰੇ ਐਂ ਕਦੇ ਖਾਰਸ਼ ਯਾਰ, ਇੱਥੇ ਤਾਂ ਨਾ ਇੱਕ ਦਿਨ ਨਾ ਪਿੰਡ ਖੁਰਕਣ ਲੱਗ ਜਾਂਦਾ ਬੰਦਾ।
ਮੇਰੇ ਨਹੀਂ ਹੁੰਦੀ ਬਾਈ, ਮੈਂ ਉਹ YouTube ਤੋਂ ਸਿੱਖਿਆ ਉਹ ਵੀ।
ਹਰ ਚੀਜ਼ YouTube ਤੋਂ ਸਿੱਖੀ ਆ।
ਉਹ ਕਹਿੰਦੇ ਥੋੜਾ ਥੋੜਾ ਰੇਤਾ, ਉਹਨੂੰ ਪਾਣੀ ਨਾਲ ਮਿਲਾ ਕੇ ਉਹ ਪਿੰਡੇ ਤੇ ਉਹਦੀ ਮਾਲਿਸ਼ ਕਰੋ, ਖੁਰਕ ਨਹੀਂ ਹੁੰਦੀ।
ਨਹੀਂ ਕੀ ਕੀ ਕਾਰਨ ਕੀ ਵੀ ਨਾ ਨਹਾਉਣਾ?
ਪਾਣੀ ਬਚਦਾ ਬਾਈ ਜਿਹੜਾ।
ਕੀ ਪਾਣੀ ਬਚਾ ਰਿਹਾ?
ਜਿਹੜਾ ਆਪਣਾ ਪਾਣੀ ਖਤਮ ਹੋਈ ਜਾਂਦਾ। ਤੁਸੀਂ ਇਹ ਗੱਲ ਸੋਚੀ ਹੈ ਕਿਤੇ ਪਾਣੀ ਆਪਣਾ ਮੁੱਕਣ ਵਾਲਾ?
ਨਹੀਂ, ਇਹ ਗੱਲ ਤਾਂ ਸੋਚੀ ਆ, ਇਹਦੇ ਤੇ ਬੋਲਿਆ ਵੀ ਜਾਂਦਾ ਧਰਨੇ ਵੀ।
ਇਹ ਤੇ ਮੈਂ ਕੰਮ ਕਰ ਰਿਹਾ।
ਕੀ ਕੰਮ ਕਰ ਰਿਹਾ ਵੀ ਨਹਾਉਣਾ?
ਜਿਵੇਂ ਕਹਿੰਦੇ ਹੁੰਦੇ ਬੂੰਦ ਬੂੰਦ ਨਾਲ ਸਾਗਰ ਭਰਦਾ, ਮੈਂ ਆਪਦੀ ਕੋਸ਼ਿਸ਼ ਕਰ ਰਿਹਾ ਵੀ ਨਹਾਉਣ ਨਾਲ ਜਿਹੜਾ ਪਾਣੀ ਖਰਾਬ ਹੋਊਗਾ ਉਹ ਮੈਂ ਨਹੀਂ ਕਰਦਾ, ਮੈਂ ਪਾਣੀ ਆਪਦੇ ਜੋਗਾ ਬਚਾ ਰਿਹਾ।
ਨਹੀਂ ਪਾਣੀ ਤਾਂ ਤੂੰ ਬਚਾ ਰਿਹਾ, ਪਰ ਕਿਤੇ ਨਾ ਕਿਤੇ ਤੇਰਾ ਮਕਸਦ ਤਾਂ ਇਹ ਹੈ ਵੀ ਮੇਰੀ ਲੰਮੀ ਉਮਰ ਹੋ ਜੇ।
ਉਹਦਾ ਫਿਰ ਹਰੇਕ ਦਾ ਹੁੰਦਾ ਹੀ ਹੈ ਕੋਈ ਨਾ ਕੋਈ ਬਈ। ਮੈਂ ਯਾਰ ਮੈਂ ਨਹੀਂ ਨਾ, ਤੁਹਾਨੂੰ ਕੀ ਪ੍ਰੋਬਲਮ ਆ? ਮੈਂ ਨਹੀਂ ਨਾ।
ਸੋਨੂੰ ਤੇਰੇ ਘਰਾਂ ਵਾਲੀ ਭੱਜ ਗਈ, ਘਰ ਦੇ ਔਖੇ ਪਏ ਜਿਨ੍ਹਾਂ ਨੇ ਪੈਸੇ ਲਾਏ ਤੇਰੇ ਵਿਆਹ ਤੇ, ਤੂੰ ਕਹੀ ਜਾਂਦਾ ਵੀ ਅਖੇ ਸੋਨੂੰ ਕੀ, ਸਾਨੂੰ ਤਾਂ ਕਾਹਦੀ ਪ੍ਰੋਬਲਮ ਆ, ਸਾਨੂੰ ਕਾਹਦੀ ਪ੍ਰੋਬਲਮ ਆ?
ਮੈਂ ਉਹਨੂੰ ਮੋੜ ਲਿਆਉਂਗਾ।
ਕੀ ਮੋੜ ਲਿਆਂਗਾ?
ਘਰ ਵਾਲੀ।
ਕੀ ਲੱਗਦਾ ਤਲਾਕ ਤੇਰਾ ਹੋ ਗਿਆ, ਹੁਣ ਮੋੜਨ ਨੂੰ ਕਿੱਥੋਂ ਮੋੜ ਲਿਆਂਗਾ? ਬੱਸ ਅੱਡੇ ਗਈ ਆ।
ਇਹ ਮੋੜ ਕੇ ਲਿਆਊਗਾ ਡੈਡੀ।
ਨਹੀਂ ਵਾਪਸ।
ਮੈਂ ਡੈਡੀ।
ਡੈਡੀ ਕਿਉਂ ਮੋੜ ਕੇ ਲਿਆਊਗਾ?
ਇਹਨੂੰ ਮੈਂ ਕਿਹਾ ਵਾ।
ਕੀ ਕਿਹਾ ਵਾ?
ਵੀ ਆਪਾਂ ਮੋੜ ਲਏ ਇੱਕ ਵਾਰੀ।
ਇਹ ਮੈਨੂੰ ਐਂ ਲੱਗਦਾ ਇਹਨੂੰ ਕੋਈ ਹੋਰ ਦਵਾਈ ਦਿਓ, ਇਹ ਮੈਂਟਲੀ ਅਪਸੈਟ ਨਹੀਂ ਲੱਗ ਰਿਹਾ?
ਨਹੀਂ ਦਵਾਉਣੇ ਆ ਇਹਨੂੰ ਦਵਾਈ, ਪਤਾ ਕੀ ਗੱਲ, ਡਾਕਟਰ ਦੇ ਸਵੇਰੇ ਸ਼ਹਿਰ ਲੈ ਕੇ ਜਾਂਦੇ ਆ ਇਹਨੂੰ, ਐ ਨਹੀਂ ਗੱਲ ਬਣਦੀ, ਗੱਲ ਤੁਹਾਡੀ ਸਹੀ ਆ ਜਮਾ ਇਹ।
ਪਰ ਹੁਣ ਕਰੀਏ ਕੀ?
ਖਰਚਾ ਕਿੰਨਾ ਆਇਆ ਵਿਆਹ ਤੇ ਬਾਈ ਜੀ?
ਵਿਆਹ ਤੇ ਬਾਈ 5-6 ਲੱਖ ਰੁਪਏ ਲੱਗ ਗਿਆ ਇਹਦੇ।
ਅੱਛਾ, ਵਿਚੋਲੇ ਨੇ ਕੋਈ ਗੱਲਬਾਤ ਤੁਹਾਨੂੰ, ਤੁਸੀਂ ਵਿਚੋਲੇ ਨੂੰ ਇਹਦੀ ਉਹ ਗੱਲ ਦੱਸੀ ਸੀ ਵੀ ਇਦਾਂ ਇਦਾਂ ਕਰਕੇ ਨਹਾਉਂਦਾ ਨਹੀਂ?
ਵਿਚੋਲੇ ਨੂੰ ਜੇ ਦੱਸੀ ਹੁੰਦੀ ਤਾਂ ਇਹਨੂੰ ਰਿਸ਼ਤਾ ਹੀ ਨਹੀਂ ਹੋਣਾ ਸੀ। ਇਹ ਗੱਲਾਂ ਤਾਂ ਲੁਕਾਉਣੀਆਂ ਪੈਂਦੀਆਂ। ਅਸੀਂ ਆਖਿਆ ਚੱਲ ਵਿਆਹ ਤੋਂ ਬਾਅਦ ਸੁਧਰ ਜੂਗਾ, ਪਰ ਇਹਦੇ 'ਚ ਕੋਈ ਸੁਧਾਰ ਨਹੀਂ ਆਇਆ।
ਤੈਨੂੰ ਯਾਰ ਇਹ ਨਹੀਂ ਲੱਗਿਆ ਵੀ ਤੇਰਾ ਫਾਦਰ ਸਾਹਿਬ ਕੰਮ ਕਰਦਾ, ਵੇਖ ਉਹਦੇ ਹੱਥ ਕਾਲੇ ਆ ਹਨਾ, ਦੁਕਾਨ ਕਰਦਾ, ਤੇ ਵੀ ਤੂੰ ਇੱਕ ਨਹਾਉਣਾ ਹੀ ਆ, ਨਹਾ ਵੀ ਨਹੀਂ ਸਕਦਾ ਤੂੰ।
ਤੇ ਕਿਰਤ ਆ, ਕਿਰਤ ਕਰਨੀ ਚਾਹੀਦੀ ਹੈ।
ਇਹ ਤਾਂ ਕਿਰਤ ਕਰਦਾ, ਤੂੰ ਬਰਬਾਦੀ ਠਾਈ ਤੁਰਿਆ ਆਉਣਾ, ਇਹਦੀ ਕਿਰਤ ਕੀ ਕਰੂਗੀ?
ਮੈਂ ਕਾਹਦੀ ਬਰਬਾਦੀ ਠਾਤੀ ਜੀ, ਮੈਂ ਤਾਂ ਪਾਣੀ ਬਚਾ ਰਿਹਾ।
ਤੂੰ ਐ ਸੋਚ, 5-6 ਲੱਖ ਰੁਪਈਏ ਨੇ ਕਰਜ਼ਾ ਚੱਕ ਕੇ ਤੇਰੇ ਵਿਆਹ ਤੇ ਲਾਤਾ, ਠੀਕ ਆ, ਘਰਾਂ ਵਾਲੀ ਤੇਰੀ ਭੱਜ ਗਈ, ਤੂੰ ਨਹਾਉਂਦਾ ਨਹੀਂ, ਮੁਸ਼ਕ ਮਾਰਦਾ, ਉਹ 5-6 ਲੱਖ ਰੁਪਈਆ ਬਸ ਊਂ ਹੀ ਬਣ ਗਿਆ ਸੀ।
ਕੰਮ ਕੀਤਾ ਸੀ।
ਕੀ ਕੰਮ ਕੀਤਾ?
ਮੇਰੇ ਡੈਡੀ ਨੇ।
ਡੈਡੀ ਨੇ ਕੀਤਾ, ਹੁਣ ਤੂੰ ਨਹੀਂ ਕਰਨਾ ਅੱਗੇ?
ਮੈਂ ਕਰੂੰਗਾ।
ਕੀ ਕਰੇਂਗਾ ਤੂੰ?
ਮੈਂ ਵੀ YouTube ਤੇ ਸਿਖਾਇਆ ਕਰੂੰਗਾ।
ਇਹ ਤਾਂ YouTube ਤੇ ਇੰਜੀਨੀਅਰ ਬਣੂਗਾ। ਇਹ ਹੋ ਸਕਦਾ ਆਉਣ ਵਾਲੇ ਟਾਈਮ 'ਚ ਤੁਹਾਨੂੰ ਇਹ ਵੀ ਦੱਸੇ ਵੀ ਜਹਾਜ਼ ਨਹੀਂ ਉੱਡਣੇ ਚਾਹੀਦੇ, ਬੱਸਾਂ ਨਹੀਂ ਚੱਲਣੀਆਂ ਚਾਹੀਦੀਆਂ, ਟ੍ਰੇਨਾਂ ਨਹੀਂ ਚੱਲਣੀਆਂ ਚਾਹੀਦੀਆਂ। ਕੀ ਇਹੋ ਜਿਹਾ ਉਹਦੇ ਤੇ ਤੂੰ ਸਿੱਖ ਕੀ ਰਿਹਾ ਇਹੋ ਜਿਹਾ?
ਬਈ ਉਹਦੇ ਸਾਰਾ ਕੁਝ ਦੱਸਿਆ ਵਾ, ਉਹ ਤੇ ਕੱਲੀ ਕੱਲੀ ਚੀਜ਼ ਦੱਸੀ ਆ।
ਉਹਦੇ ਤੇ ਐਂ ਦੱਸਿਆ ਵੀ ਘਰਾਂ ਵਾਲੀ ਜਦੋਂ ਤਲਾਕ ਲੈ ਕੇ ਜਾ ਵੜੇ ਉਹਨੂੰ ਮੋੜ ਕੇ ਕਿਵੇਂ ਲਿਆਉਣਾ?
ਉਹ ਗਾਂਹ ਜੇ ਐਪੀਸੋਡ ਆਉਣਾ, ਉਹ ਮੈਂ ਵੇਖਣਾ ਹਜੇ। ਜੇ ਵੀ ਕੋਈ ਛੱਡ ਜੇ ਤੁਹਾਨੂੰ ਨਾ ਨਹਾਉਣ ਕਰਕੇ ਉਹਨੂੰ ਕਿਵੇਂ ਮੋੜਨਾ, ਉਹ ਵੀ ਦੱਸਣਗੇ ਸਾਡੇ ਸਰ ਜੀ। ਸਾਡੇ ਸਰ ਜੀ ਆ ਉਹ। ਅਸੀਂ ਉਹਨੂੰ ਪੈਸੇ ਭਰਦੇ ਆ।
ਲਓ, ਇਹਨਾਂ ਦਾ ਗਾਂਹ ਮਾਸਟਰ ਰੱਖਿਆ ਹੋਇਆ ਇੱਕ, ਆਨਲਾਈਨ ਕਲਾਸ ਲੈਂਦਾ ਇਹ। ਮੈਨੂੰ ਲੱਗਦਾ ਕਰੋਨਾ ਤੋਂ ਬਾਅਦ ਇਹ ਹਿੱਲ ਗਿਆ ਲੱਗਦਾ।
ਸਰ ਜੀ, ਮੇਰਾ ਸਾਰਾ ਉਹ ਸਾਨੂੰ ਸਾਰਾ ਕੁਝ ਦੱਸਣਗੇ। ਨਾ ਨਹਾਉਣ ਨਾ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਨਹਾਉਣਾ ਨੂਣਾ ਛੱਡ ਦਿਓ ਬਈ, ਪਾਣੀ ਬਚਾਓ। ਜੇ ਨਹੀਂ ਨਹਾਓਗੇ ਤੁਸੀਂ, ਹਾਂ ਯਾਰ, ਜੇ ਤੁਸੀਂ ਮਹੀਨੇ 'ਚ ਇੱਕ ਵਾਰੀ ਨਹਾ ਲਓ, ਤੁਹਾਡੀ ਉਮਰ ਵਧੂਗੀ, ਜਿਹੜੀ ਤੁਹਾਡੀ ਚਮੜੀ ਹੈ ਇਹ ਸਹੀ ਰਹੂਗੀ। ਜੇ ਤੁਸੀਂ ਨਿੱਤ ਨਹਾਉਣੇ ਆ, ਐ ਜਦੋਂ ਮਲਦੇ ਆ, ਠੀਕ ਹੈ, ਮਾੜਾ ਮਾੜਾ ਮਾਸ ਲਹਿੰਦਾ, ਜੋ ਆਪਾਂ ਮਲਦੇ ਆ, ਮਾਸ ਵੀ ਲਹਿੰਦਾ ਨਾਲ।
ਮਾਸ ਕਿੱਥੋਂ ਲਹਿੰਦਾ? ਅਸੀਂ ਤਾਂ ਨਿੱਤ ਲਾਉਣੇ ਆ, ਸਾਡਾ ਤਾਂ ਲਹਿੰਦਾ ਨਹੀਂ।
ਤੁਹਾਡਾ ਬਈ ਤੁਹਾਨੂੰ ਪਤਾ ਲੱਗੂ 2 ਸਾਲਾਂ ਨੂੰ, ਚਾਰਾਂ ਨੂੰ ਹੋਰ।
ਕੀ ਹੌਲੀ ਹੌਲੀ ਪਤਾ?
ਹੌਲੀ ਹੌਲੀ ਤੁਹਾਡਾ ਘੱਟੋ ਘੱਟ 2 ਸਾਲਾਂ ਦਾ ਫਰਕ ਪਊਗਾ।
ਨਹੀਂ, ਤੂੰ ਫਿਰ ਘਰਦਿਆਂ ਨੂੰ ਇਹ ਗੱਲਾਂ ਪਹਿਲਾਂ ਕਲੀਅਰ ਕਰਦਾ ਵੀ ਵੇਖ ਮੈਂ ਨਹਾਉਂਦਾ ਨਹੀਂਗਾ, ਠੀਕ ਆ, ਮੇਰਾ ਵਿਆਹ ਨਾ ਕਰੋ, ਕੱਲ ਨੂੰ ਘਰਾਂ ਵਾਲੀ ਨੇ ਕੀ ਅੱਡ ਆ?
ਮੇਰਾ ਸਿਸਟਮ ਅੱਡ ਆ ਉਹ। ਮੈਂ ਆਪਦੀ ਲਾਈਫ।
ਨਹੀਂ, ਫਿਰ ਤੂੰ ਐ ਦੇਖ, ਦੋ ਘਰ ਬਰਬਾਦ ਕੀਤੇ, ਉਹ ਵੀ ਬਰਬਾਦ ਕੀਤੀ, ਉਹ ਵੀ ਕੁੜੀ ਉੱਠ ਗਈ, ਇਹਨਾਂ ਨੇ 5-6 ਲੱਖ ਰੁਪਈਆ ਵੀ ਲਾਇਆ।
ਨਹੀਂ, ਉਹਨਾਂ ਨੂੰ ਮੈਂ ਕੀ ਕਹਿਣਾ ਆ ਜੇ, ਮੈਂ ਕੀ ਕਹਿਣਾ ਆ ਜੇ।
ਆ ਜੇ ਤੂੰ ਇਹ ਤਾਂ ਦੇਖ, ਜਦੋਂ ਹੁਣ ਇੱਕ ਮਿੰਟ ਆਪਾਂ ਕੋਲੋਂ ਕੋਲ ਹੀ ਖੜੇ ਆ, ਜੇ ਹੁਣ ਤੇਰੇ ਚੋਂ ਮੁਸ਼ਕ ਮਾਰੂਗਾ, ਮੁਸ਼ਕ ਤਾਂ ਮਾਰੀ ਜਾਂਦਾ ਤੇਰੇ ਚੋਂ।
ਸਮੈਲ ਨਹੀਂ ਆਉਂਦੀ ਪਰਫਿਊਮ ਦੀ?
ਪਰਫਿਊਮ ਲਾਇਆ ਆਉਂਦਾ ਕਿ ਪਰਫਿਊਮ ਬਣਿਆ। ਇਹ ਸੱਚੀ ਕਿੱਥੋਂ ਲਿਆਉਂਦਾ ਸੈਂਟ ਸੁੰਟ ਇਹ?
ਇਹ ਕਦੇ ਮਾੜਾ ਮੋਟਾ ਕਿਤੋਂ ਨਾ ਕਿਤੋਂ ਲੈ ਆਉਂਦਾ ਇਹ, ਪਰ ਗੱਲ ਇਹ ਆ ਵੀ ਸਮੈਲ ਤਾਂ ਇਹਦੇ ਚ ਆਉਂਦੀ ਆਉਂਦੀ ਹੈ।
ਅਤਰ ਲਾਇਆ ਵਾ। ਅਤਰ ਲਾਇਆ।
ਹੁਣ ਫਿਰ ਕੀ ਹੱਲ ਹੋਊਗਾ? ਹੁਣ ਵੇਖੋ ਘਰਾਂ ਵਾਲੀ ਵੀ ਛੱਡ ਕੇ ਚਲੀ ਗਈ।
ਹੱਲ ਤਾਂ ਇਹ ਹੈ ਜੀ, ਇਹਨੂੰ ਸਮਝਾਉਣੇ ਆ ਫਿਰ ਸਿਆਣੇ ਬੰਦੇ ਪਿੰਡ ਦੇ, ਕੋਈ ਇਹਨੂੰ ਕਰਦੇ ਆ ਕੋਈ ਨਾ ਕੋਈ ਹੱਲ ਇਹਦਾ। ਪਰ ਐਂ ਆ ਵੀ ਕੁੱਲ ਮਿਲਾ ਕੇ ਇਹ ਆਲਸੀ ਆ ਬੰਦਾ।
ਤਾਂ ਕਰਕੇ ਇਹ ਗੱਲਾਂ ਹੋਈਆਂ।
ਨਹੀਂ ਤਾਂ ਇੱਥੋਂ ਤੱਕ ਗੱਲ ਜਾਂਦੀ ਨਹੀਂ ਸੀ, ਇਹਦੇ ਘਰ ਵਾਲੀ ਨਹੀਂ ਸੀ ਜਾਂਦੀ।
ਨਹੀਂ, ਸਹੁਰਾ ਪਰਿਵਾਰ ਚੰਗਾ ਸੀ ਇਹਦਾ?
ਬਹੁਤ ਵਧੀਆ ਸੀਗੇ ਉਹ। ਬੰਦੇ ਬਹੁਤ ਵਧੀਆ ਸੀਗੇ।
ਲੜਕੀ ਇਹਦੇ ਘਰ?
ਹਾਂ, ਉਹ ਵੀ ਸਿਆਣੀ ਸੀ ਕੁੜੀ। ਉਹ ਵੀ ਠੀਕ ਸੀ।
ਸਵੇਰੇ ਰੋਟੀ ਪਾਣੀ, ਚਾਹ ਪਾਣੀ ਸਭ ਬਣਾਉਂਦੀ?
ਸਾਰਾ ਕੁਝ ਕਰਦੀ ਸੀ।
ਵੇਖੋ, ਉਹਨੇ ਤਾਂ ਜ਼ਿੰਮੇਵਾਰੀ ਸਮਝੀ, ਆਪਦੇ ਮਾਪਿਆਂ ਦੀ ਇੱਜ਼ਤ ਵੀ ਸਮਝੀ, ਰੋਟੀ ਪਾਣੀ ਸਾਰਾ ਕੁਝ ਬਣਾਉਂਦੀ ਸੀ, ਪਰ ਇਸ ਬੰਦੇ ਦੇ ਤੁਸੀਂ ਹਾਲਾਤ ਵੇਖੋ। ਇਹਨਾਂ ਦੇ ਫਾਦਰ ਸਾਹਿਬ ਦੇ ਹੱਥ ਕਾਲੇ ਨੇ ਮਿਹਨਤ ਕਰਕੇ, ਇਹ ਉਦਾਂ ਹੀ ਕਾਲਾ ਹੋਇਆ ਪਿਆ ਪਤੰਦਰ ਦਾ। ਤੁਸੀਂ ਹੱਥ ਵੇਖੋ ਇਹਦੇ, ਜਿਵੇਂ ਕਦੇ ਮਾਂ ਦੇ ਪੁੱਤ ਨੇ ਧੋਤੇ ਨਹੀਂ ਹੁੰਦੇ, ਕਦੇ ਪਾਣੀ ਦਿਖਾਏ ਨਹੀਂ।
ਮੈਂ ਯਾਰ ਨਹੀਂ ਪਾਣੀ ਆਪਣੇ ਸਰੀਰ ਨੂੰ ਨਹੀਂ ਪਾਣੀ ਲਾਉਣਾ।
ਕਾਰਨ ਕੀ ਆ?
ਮੈਂ ਬਈ ਪਾਣੀ ਨਾਲ ਮੈਨੂੰ ਅਲਰਜੀ ਆ।
ਲੈ ਹੁਣ ਤੂੰ ਕਹੀ ਜਾਂਦਾ ਸੀ ਲੰਮੀ ਉਮਰ ਹੋਊ, ਹੁਣ ਤੂੰ ਅਲਰਜੀ ਤੇ ਆ ਗਿਆ।
ਲੰਮੀ ਉਮਰ ਵੀ
ਇਹ ਮੈਨੂੰ ਲੱਗਦਾ ਗੱਪ ਵੀ ਮਾਰਦਾ।
ਗੱਪ ਪੂਰੇ ਮਾਰਦਾ ਇਹ।
ਵੱਡੇ ਮਾਰਦਾ?
ਪੂਰੇ, ਹਾਂ ਹਾਂ।
ਕਿਵੇਂ ਕੋਈ ਲੀਡਰ ਬਣਨਾ?
ਬਣੂਗਾ ਬਈ।
ਕਿ ਬਾਬਾ ਬਣਨਾ?
ਦੋਵੇਂ ਕੁਛ ਹੀ ਬਣੂ, ਦੋਨਾਂ ਚ।
ਦੋਵੇਂ ਕੁਛ ਬਣੂ, ਗੱਪ ਬਹੁਤ ਵੱਡੇ ਮਾਰਦਾ ਇਹ।
ਪੈਸੇ ਇਹਨਾਂ ਦੋਨਾਂ ਚੀਜ਼ਾਂ 'ਚ ਇੱਕ, ਦੋਨਾਂ 'ਚ ਇੱਕ ਬਣ ਜਾਊਗਾ।
ਅੱਛਾ, ਹੁਣ ਤੈਨੂੰ ਕੋਈ ਦੁੱਖ ਨਹੀਂ ਹੋਇਆ ਵੀ ਯਾਰ ਤੇਰੀ ਬੇਇੱਜ਼ਤੀ ਘਰਾਂ ਵਾਲੀ ਤਲਾਕ ਲੈ ਕੇ ਚਲੀ ਗਈ ਸਿਰਫ ਕਿ ਤੇਰੇ ਨਾਂ ਨਾ ਹੋਣ
ਇਹਦੇ 'ਚ ਬੇਇੱਜ਼ਤੀ ਦੀ ਕੋਈ ਗੱਲ ਨਹੀਂ, ਇਹ ਤਾਂ ਸਾਡਾ ਮਤਲਬ ਮੈਂ ਨਾ ਵੀ ਉਹ ਆਵੇ ਮੁੜ ਕੇ ਮੇਰੀ ਘਰ ਵਾਲੀ, ਮੈਂ ਉਹਨੂੰ ਵੀ ਕਹੂੰਗਾ ਤੂੰ ਨਹੀਂ ਨਹਾਉਣਾ।
ਨਹੀਂ ਤੂੰ ਅੱਛਾ ਇਹ ਗੱਲ ਤਾਂ ਹੋ ਗਈ, ਤਲਾਕ ਹੋ ਗਿਆ, 1.5 ਮਹੀਨੇ ਜਾਂ 2-2.5 ਮਹੀਨੇ ਹੋ ਰਹੀ, ਉਹਨੂੰ ਨੀ ਕਦੇ YouTube ਵਾਲੇ ਟਿਪਸ ਸਿਖਾਏ ਵੀ ਆਹ ਦੇਖ ਆਹ ਨੁਕਸਾਨ ਹੁੰਦਾ, ਆਹ ਚੀਜ਼ ਐ ਹੁੰਦੀ, ਉਹਨੂੰ ਵੀ ਦੱਸਿਆ ਕਦੇ?
ਸਿਖਾਉਂਦਾ ਸੀ।
ਕੀ ਕਹਿੰਦੀ ਉਹ?
ਉਹ ਕਹਿੰਦੀ ਮੈਂ ਇਹਨਾਂ ਗੱਲਾਂ ਤੇ ਨਹੀਂ ਟਰਸਟ ਕਰਦੀ ਤੈਨੂੰ, ਇਹ ਤੈਨੂੰ ਭੇਚ ਲਈ ਜਾਂਦੇ, ਪੈਸੇ ਖਾਈ ਜਾਂਦੇ ਤੇਥੋਂ। ਮੈਂ ਉਹਦੇ ਇੱਕ ਦਿਨ ਲੱਫੜ ਮਾਰਿਆ, ਮੈਂ ਕਿਹਾ ਤੂੰ ਮੇਰੇ ਸਰ ਨੂੰ ਮਾੜਾ ਕਿਵੇਂ ਬੋਲਦੀ ਹੈ?
ਮਾਰਿਆ ਵੀ, ਮਾਰਿਆ ਵੀ ਇਹਨੇ?
ਮਾਰਿਆ ਤਾਂ ਹੀ ਇੱਥੋਂ ਤੱਕ ਗੱਲ ਵਧੀ ਹੈ।
ਫਿਰ ਉਦੋਂ ਬਾਅਦ ਹੀ ਤੁਹਾਨੂੰ ਪਤਾ ਲੱਗਿਆ?
ਹਾਂ।
ਉਹਨੇ ਉਦੋਂ ਬਾਅਦ ਦੱਸਿਆ।
ਫਿਰ ਉਹਨੇ ਖੁਲਾਸਾ ਕੀਤਾ ਉਹਨੇ।
ਮਾੜਾ ਬੋਲਿਆ।
ਉਹਨੇ ਸਾਰੇ ਸਾਹਮਣੇ ਦੱਸਿਆ ਵੀ ਇਹ ਨਹਾਉਂਦਾ ਨਹੀਂ, ਇਹ ਚ ਸਮੈਲ ਆਉਂਦੀ ਹੈ, ਮੁਸ਼ਕ ਮਾਰਦਾ। ਫਿਰ ਤਾਂ ਹੀ ਇੱਥੋਂ ਗੱਲ ਉੱਥੋਂ ਤੱਕ ਫੇਰ ਹੀ ਵਧੀ ਹੈ ਨਾ ਗੱਲ, ਤਾਂ ਹੀ ਤਾਂ ਤਲਾਕ ਤੱਕ ਹੋ ਗਿਆ ਕੰਮ।
ਜੇ ਮੈਂ ਕਦੇ ਮਾਰਤੀ, ਮੈਂ ਸਰ ਨੂੰ ਕਦੋਂ ਮਾੜਾ ਬੋਲੀ ਸੀ?
ਤੇ ਸਰ ਨੂੰ, ਸਰ ਨੇ ਤਾਂ ਤੇਰੇ ਘਰ ਦੀ ਬਰਬਾਦੀ ਠਾਈ ਆ, ਹੋਰ ਕਿਹੜਾ ਸਾਰਾ ਤੇਰਾ ਇਹ ਜਿਹਾ?
ਉਹ ਸਾਡਾ ਸਰ ਹੈਗਾ ਜੀ।
ਨਹੀਂ ਫਿਰ ਤੈਨੂੰ ਨਹੀਂ ਲੱਗਿਆ ਵੀ ਤੂੰ ਉਹਦੇ ਮਾਰਦਾ ਲੱਫੜ, ਗਲਤੀ ਤੇਰੀ ਆ, ਮਾਰੀ ਤੂੰ ਉਹਦੇ?
ਉਹਨੇ ਮੈਨੂੰ ਕਾਹਤੋਂ ਕਿਹਾ?
ਕੀ ਕਿਹਾ?
ਉਹ ਮੈਨੂੰ ਕਹਿੰਦੀ ਵੀ ਇਹ ਤੈਨੂੰ ਗੱਪ ਮਾਰ ਕੇ।
ਤੇ ਫਿਰ ਗੱਪ ਤਾਂ ਮਾਰੀ ਜਾਂਦੇ, ਤੇ ਤੂੰ ਜਿਹਨੂੰ ਮਰਜ਼ੀ ਪੁੱਛ ਲੈ ਦੁਨੀਆ 'ਚ, ਜਿੱਥੇ ਮਰਜ਼ੀ ਖੜ ਕੇ ਪੁੱਛ ਲੈ, ਜਿਹੜਾ ਬੰਦਾ ਨਹਾਉਂਦਾ ਨਹੀਂ।
ਮੂਹਰੇ ਲਿਆਉਂ ਸੀ ਧਰਨਾ ਲਾ ਕੇ ਦਿਖਾ ਦਿਆਂ ਤੁਹਾਨੂੰ।
ਕੀ ਧਰਨਾ ਲਾ ਕੇ?
ਸਾਡੀ ਯੂਨੀਅਨ ਬਣੀ।
ਇੱਕ ਤਾਂ ਹਰੇਕ ਬੰਦਾ ਧਰਨੇ ਦੀ ਧਮਕੀ ਦਿੰਦਾ, ਪਤਾ ਨਹੀਂ ਕਿਆ ਚੱਕਰ ਚੱਲ ਰਿਹਾ ਪੰਜਾਬ 'ਚ, ਜਿਹੜਾ ਕਹਿੰਦਾ ਮੈਂ ਧਰਨਾ ਲਾ ਦੂੰ, ਮੈਂ ਧਰਨਾ ਲਾ ਦੂੰ, ਪਤਾ ਹੀ ਨਹੀਂ ਕੀ ਸਿਸਟਮ ਚੱਲਿਆ, ਸਿਰਫ ਧਰਨੇ ਦੀ ਧਮਕੀ ਆ ਜਾਂਦੀ ਆ। ਤੈਨੂੰ ਇਹ ਚੀਜ਼ ਨਹੀਂ ਲੱਗਦੀ ਵੀ ਇਹ ਬਹੁਤ ਤੂੰ ਗਲਤ ਕੀਤਾ ਯਾਰ? ਵੇਖੋ ਤੇਰੇ ਮਾਂ ਪਿਓ ਦੀਆਂ ਸਦਰਾਂ ਅੱਜ ਇਹਨਾਂ ਨੂੰ ਇਹ ਕੈਮਰੇ ਮੂਹਰੇ ਆ ਕੇ ਕਿੱਥੇ ਤਾਂ ਜੇ ਇਹ ਗੱਲ ਦੱਸ ਰਹੇ ਵੀ ਸਾਡਾ ਜਵਾਕ ਨਹਾਉਂਦਾ ਨਹੀਂ, ਸਾਡੀ ਨੂੰਹ ਰੁੱਸ ਕੇ ਤਲਾਕ ਦੇ ਕੇ ਚਲੇ ਗਈ, ਕਿੱਥੇ ਤੂੰ ਚੱਜ ਦੇ ਕੰਮ ਕਰਦਾ, ਇਹੀ ਮਾਂ ਪਿਓ ਫਕਰ ਦੇ ਨਾਲ ਅਸੀਂ ਉਹੀ ਚੱਲ ਕੇ ਆਉਂਦੇ ਸ਼ੌਂਕ ਨਾਲ ਵੀ ਤੁਹਾਡਾ ਮੁੰਡਾ ਭਾਈ ਸਟਾਰ ਬਣ ਗਿਆ, ਤੁਹਾਡੇ ਮੁੰਡੇ ਨੇ ਕਿਸੇ ਕੰਮ 'ਚ ਨਾਮ ਕਮਾਇਆ।
ਤੇ ਵੀ ਨਾ ਕਮਾਇਆ ਹੀ ਆ, ਮੈਂ ਇਕੱਲਾ ਹੀ ਆ ਸਾਰੀ ਦੁਨੀਆ 'ਚ, ਸਾਡੇ ਇੰਡੀਆ ਦੇ ਵਿੱਚ ਮੈਂ ਇਕੱਲਾ ਇਹ।
ਲਓ ਜੀ।
ਰਿਕਾਰਡ ਬਣਿਆ।
ਕੱਲਾ ਮੁੰਡਾ ਇਹ ਪੂਰੀ ਇੰਡੀਆ ਦੇ ਵਿੱਚ ਆਪਣੇ ਆਪ ਨੂੰ ਮੰਨਿਆ, ਕਹਿੰਦਾ ਕਿ ਮੈਂ ਜਿਹੜਾ ਹੈਗਾਗਾ ਤਲਾਕ ਮੇਰਾ ਜਿਹੜਾ ਹੋਇਆ, ਮੈਂ ਨਹਾਉਂਦਾ ਨਹੀਂ, ਮੈਂ ਇੰਡੀਆ ਦੇ ਵਿੱਚ ਕੱਲਾ ਕੋਈ।
ਰਿਕਾਰਡ ਬਣ ਗਿਆ, ਨਾਂ ਲਿਖਿਆ ਗਿਆ ਮੇਰਾ ਉਹ ਬੁੱਕ ਦੇ ਵਿੱਚ। ਕਿਹੜੀ ਬੁੱਕ ਉਹ, ਕਿਹੜੀ ਬੁੱਕ?
ਉਹ ਬੁੱਕ ਨੂੰ ਉਹਨਾਂ ਨੇ ਮਸ਼ਕਾਉਣਾ ਥੋੜੋ ਆ, ਉਹ ਬੁੱਕ ਨੂੰ ਉਹਨਾਂ ਨੇ ਉੱਲੀ ਥੋੜੋ ਲਵਾਉਣੀ ਆ ਵੀ ਤੇਰਾ ਨਾਂ ਲਿਖ ਕੇ।
ਮਿੰਨੀ ਬੁੱਕ ਦੇ ਵਿੱਚ ਮੇਰਾ ਨਾਂ ਲਿਖਿਆ ਗਿਆ ਜੀ। ਉਹਦੇ ਵਿੱਚ ਜਿਹੜੇ ਵੱਖਰੇ ਕੰਮ ਕਰਦੇ ਉਹਨਾਂ ਦੇ ਨਾਂ ਲਿਖੇ ਜਾਂਦੇ ਆ। ਮੇਰਾ ਨਾਂ ਵੀ ਉਹਦੇ ਵਿੱਚ ਆਇਆ ਇੱਕ ਸਪੈਸ਼ਲ ਆਇਆ ਜੀ ਵੀ ਇਹ ਮੁੰਡਾ ਸਦੀਆਂ ਤੋਂ ਮਹੀਨੇ ਵਿੱਚ ਇੱਕ ਅੱਧੀ ਵਾਰ ਨਹਾਉਂਦਾ, ਪਾਣੀ ਬਚਾ ਰਿਹਾ ਤੇ ਪਾਣੀ ਦੀ safety, safe water save trees ਇਹ ਮੇਰਾ
ਇੰਗਲਿਸ਼ ਤਾਂ ਪੂਰੀ ਬੋਲਦਾ। ਦੇਖੋ ਬਾਈ ਜੀ, ਕੀ ਕਹਿਣਾ ਜਾਂਦੇ ਜਾਂਦੇ, ਕੀ ਹੁਣ ਗੱਲਬਾਤ ਕਰਨੀ ਹੈ ਤੁਸੀਂ?
ਕੀ ਦੱਸੀਏ ਹੁਣ ਇਹਨੂੰ, ਸਮਝਾਓ ਤੁਸੀਂ ਵੀ ਮਾੜਾ ਮੋਟਾ ਇਹਦੇ ਨਾਲ ਮੱਥਾ ਮਾਰੋ।
ਕੀ ਲੱਗਦਾ ਦੂਰੀ ਦੂਰੀ ਯਾਰ ਕੋਈ ਰਿਸ਼ਤਾ ਹੋ ਜੂ?
ਵੀ ਨਾ ਆਇਆ ਕਰੇ। ਦੂਰੀ ਵਾਰ ਗੱਪ ਗੁੱਪ ਮਾਰ ਕੇ ਤਾਂ ਭਾਵੇਂ ਹੋ ਜੇ ਕੋਈ ਰਿਸ਼ਤਾ, ਬਸ ਨਹੀਂ ਤਾਂ ਫਿਰ ਬਸ ਹੀ ਆ।
ਕੀ ਲੱਗਦਾ ਤੁਸੀਂ ਵਿਆਹੋਗੇ ਆਪਦੇ ਪੁੱਤ ਨੂੰ ਦੁਬਾਰਾ?
ਡੈਡੀ।
ਤੁਸੀਂ ਦੇਖੋ, ਇੱਕ ਮੈਂ ਚੀਜ਼ ਵਿਖਾ ਰਿਹਾ ਤੁਹਾਨੂੰ, ਨਾ ਨਹਾਉਣ ਕਰਕੇ ਇਹਦੇ ਕੀੜੇ ਵੇਖੋ, ਕੀੜੇ ਤੁਸੀਂ ਦੇਖ ਰਹੇ ਹੋ। ਮਾੜੇ ਕੈਮਰੇਮੈਨ ਨੂੰ ਕਹੂੰਗਾ ਨੇੜੇ ਕਰਕੇ ਦਿਖਾ। ਕੀੜੇ ਪੈ ਚੁੱਕੇ ਨੇ ਨਾ ਨਹਾਉਣੇ ਕਰਕੇ। ਵੇਖੋ ਕੀੜੇ ਕਿੱਧਰ ਜਾ ਰਹੇ ਨੇ, ਇਹਦੇ ਤਾਂ ਕੀੜੇ ਸ਼ੁਰੂ ਹੋ ਗਏ ਨੇ।
ਹਾਂ, ਇਹ ਤਾਂ ਕੀੜੇ ਫਿਰ ਸ਼ੁਰੂ ਹੋਣੇ ਹੀ ਆ।
ਯਾਰ ਤੇਰੇ ਤੇ ਤਾਂ ਚੜ੍ਹਦੇ ਪਏ ਆ।
ਡੈਡੀ। ਡੈਡੀ, ਆਪਾਂ ਚੱਲ ਗਿਆ ਅੱਜ, ਆਪਾਂ ਨੂੰ ਮੋੜ ਕੇ ਲਿਆਉਣਾ।
ਉਹ ਕੋਈ ਨੀ।
ਉਹਨਾਂ ਨਾਲ ਗੱਲ ਕਰੀ ਪੰਚਾਇਤ ਵਾਲਿਆਂ ਨਾਲ।
ਐ ਥੋੜੋ ਆ ਜੂਗੀ।
ਪੂਰਾ ਅਪਸੈਟ ਆ। ਤੁਸੀਂ ਦੇਖੋ ਬਾਈ ਜੀ, ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ। ਤੁਸੀਂ ਇੱਕ ਚੀਜ਼ ਨੂੰ ਗੌਰ ਤੇ ਬੜੇ ਤਰੀਕੇ ਦੇ ਨਾਲ ਤੁਸੀਂ ਦੇਖ ਲਓ, ਜਿਹੜੀ ਚੀਜ਼ ਤੁਹਾਨੂੰ ਦਿਖਾਈ ਗਈ ਹੈ, ਇਹ ਮੈਂ ਸਮਝਾਇਆ ਗਿਆ, ਠੀਕ ਆ। ਹੁਣ ਦੇਖੋ, ਇੱਕ ਖਬਰ ਜਿਹੜੀ ਆਈ ਸੀ ਕਿ ਨਾ ਨਹਾਉਣ ਕਰਕੇ ਤਲਾਕ ਹੋ ਗਿਆ ਸਿਰਫ 2 ਮਹੀਨਿਆਂ ਬਾਅਦੋਂ, ਪਰ ਇਹ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਮਿੱਤਰੋ, ਨਹਾ ਲਿਆ ਕਰੋ। ਜਿਹੜੇ ਬੰਦੇ ਛੜੇ ਆ ਵਿਚਾਰੇ, ਉਹ ਬੈਠੇ ਤਰਸਦੇ ਆ, ਜਿਹਨੇ ਵਿਆਹ ਵਾਲਾ ਲੱਡੂ ਨਹੀਂ ਖਾਧਾ, ਉਹ ਮਿੰਨਤਾਂ ਕਰਦੇ ਆ ਵੀ ਹਾਏ ਉਹ ਵਿਆਹ ਹੋ ਜੇ। ਜਿਹਦਾ ਹੋਇਆ ਭਾਈ, ਉਹ ਆਪੋ ਆਪਣੀਆਂ ਘਰ ਵਾਲੀਆਂ ਨੂੰ ਸਾਂਭ ਕੇ ਰੱਖੋ, ਠੀਕ ਆ। ਨਹਾ ਧੋ ਲਿਆ ਕਰੋ ਟਾਈਮ ਨਾਲ। ਕੋਈ ਪਾਣੀ ਨਹੀਂ ਮੁੱਕਣ ਚੱਲਿਆ ਏਡੀ, ਨਹਾਉਣ ਨਾਲ ਨਹੀਂ ਮੁੱਕਣ ਚੱਲਿਆ, ਉਦਾਂ ਖਰਾਬ ਕਰਨ ਨਾਲ ਪਾਣੀ ਮੁੱਕਦਾ, ਠੀਕ ਆ। ਇਸੇ ਕਰਕੇ ਮੈਸੇਜ ਆ ਤੁਹਾਡੇ ਲਈ ਫਨੀ, ਇੱਕ ਮੈਸੇਜ ਵੀ ਆ ਤੇ ਇੱਕ ਤੁਹਾਡੇ ਲਈ ਹਾਸੇ ਠੱਠੇ ਵਾਲਾ ਪ੍ਰੋਗਰਾਮ ਵੀ ਆ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ, ਧੰਨਵਾਦ।